ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਅੰਦਰ ਬੈਠੇ ਹੋਏ ਆਪਣੇ ਜੀਵਨ ਨੂੰ ਸਫਲ ਕਰ ਰਹੇ ਹੋ। ਸੋ ਗੁਰਬਾਣੀ ਦਾ ਪਾਵਨ ਫਰਮਾਨ ਹੈ, ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਸੰਗਤ ਉਹ ਹੈ ਜਿੱਥੇ ਪਰਮਾਤਮਾ ਦੇ ਨਾਮ ਦੀ ਗੱਲ ਕੀਤੀ ਜਾਂਦੀ ਹੈ ਤੇ ਨਾਮ ਦੀ ਜਿਹੜੀ ਗੱਲ ਹੈ ਉਹ ਗੁਰਬਾਣੀ ਦੇ ਅੰਦਰ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਸਮਝਾਇਆ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸ ਕਾ ਵਿਸ਼ਰਾਮ। ਨਾਮ ਸਾਡੀ ਦੇਹੀ ਦੇ ਅੰਦਰ ਹੈ ਔਰ ਇਸ ਦੇਹੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੱਸਦੀ ਹੈ, ਗੁਰਮੁਖ ਹੋਵੇ ਸੋ ਕਾਇਆ ਖੋਜੇ, ਹੋਰ ਸਭ ਭਰਮ ਭੁਲਾਈ। ਇਸ ਕਾਇਆ ਦੀ, ਇਸ ਦੇਹੀ ਦੀ ਸ਼ਬਦ ਦੇ ਦੁਆਰਾ ਖੋਜ ਕਰਨੀ ਵੀ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਦੱਸਿਆ ਨਾਮ ਸਾਡੇ ਸਰੀਰ ਦੇ ਅੰਦਰ ਹੈ ਔਰ ਉਹ ਕਿਹੜੀ ਜਗ੍ਹਾ ਹੈ ਨਾਮ। ਜਦੋਂ ਆਪਾਂ ਸਿਮਰਨ ਅਭਿਆਸ ਕਰਾਂਗੇ, ਗੁਰਬਾਣੀ ਪੜ੍ਹਾਂਗੇ, ਸੰਗਤ ਕਰਾਂਗੇ ਤਾਂ ਸਾਨੂੰ ਪਤਾ ਚੱਲਦਾ ਹੈ ਵੀ ਨਾਮ ਜਿਹੜਾ ਹੈ ਉਹ ਸਾਡੇ ਸਰੀਰ ਦੇ ਅੰਦਰ ਕਿੱਥੇ ਪਰਮਾਤਮਾ ਨੇ ਰੱਖਿਆ ਹੋਇਆ। ਕਿਉਂਕਿ ਸਿਮਰਨ ਅਭਿਆਸ ਕਰਦਿਆਂ ਹੋਇਆਂ ਮਨ ਦੇ ਵੀਚਾਰ ਮੁੱਕ ਜਾਂਦੇ ਨੇ, ਫੁਰਨੇ ਖਤਮ ਹੋ ਜਾਂਦੇ ਨੇ, ਮਨ ਸਹਿਜ ਅਵਸਥਾ 'ਚ ਆ ਜਾਂਦਾ। ਜਦੋਂ ਸਹਿਜ ਅਵਸਥਾ ਵਿੱਚ ਮਨ ਆਪਣਾ ਆਉਂਦਾ ਹੈ, ਇਹ ਹੌਲੀ ਹੌਲੀ ਨੌ ਦਰਾਂ ਨੂੰ ਛੱਡਦਾ ਹੈ। ਕਿਉਂ? ਗੁਰਬਾਣੀ ਦਾ ਫਰਮਾਨ ਹੈ, ਨੌ ਦਰਵਾਜ ਨਵੇਂ ਦਰ ਫੀਕੇ, ਰਸ ਅੰਮ੍ਰਿਤ ਦਸਵੇਂ ਚੁਵੀਜੇ। ਇਹ ਨੌ ਦਰ ਫਿੱਕੇ ਆ, ਜਿੱਥੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਪਹਿਰਾ ਲੱਗਾ ਹੋਇਆ ਤੇ ਮਨ ਦੀ ਜਿਹੜੀ ਖੁਰਾਕ ਆ ਅੰਮ੍ਰਿਤ ਰਸ, ਉਹ ਦਸਮ ਦਵਾਰ ਦੇ ਅੰਦਰ ਹੈ। ਇਸੇ ਤਰ੍ਹਾਂ ਸੰਗਤ ਕਰਦਿਆਂ, ਅਭਿਆਸ ਕਰਦਿਆਂ, ਬਾਣੀ ਪੜ੍ਹਦਿਆਂ, ਵੀਚਾਰ ਕਰਦਿਆਂ, ਵੀਚਾਰ ਸੁਣਦਿਆਂ ਜਿਉਂ ਹੀ ਆਪਣਾ ਮਨ ਸਹਿਜ ਦੀ ਅਵਸਥਾ ਦੇ ਵਿੱਚ ਬੈਠਦਾ ਹੈ, ਜਾਗਰਤ ਅਵਸਥਾ 'ਚ ਆਉਂਦਾ ਹੈ, ਉਦੋਂ ਫਿਰ ਇਹ ਨੌ ਦਰਾਂ ਨੂੰ ਛੱਡ ਕੇ ਦਸਵੇਂ ਦਰ ਦੇ ਵਿੱਚ ਆਪਣੀ ਅੰਮ੍ਰਿਤਮਈ ਜਿਹੜੀ ਖੁਰਾਕ ਹੈ, ਅੰਮ੍ਰਿਤ ਰਸ ਹੈ, ਉਸ ਨੂੰ ਪ੍ਰਾਪਤ ਕਰਦਾ ਹੈ। ਜਿਹਨੂੰ ਪ੍ਰਾਪਤ ਕਰਨ ਤੇ ਇਹ ਹਮੇਸ਼ਾ ਵਾਸਤੇ ਜਨਮ ਮਰਨ ਤੋਂ ਰਹਿਤ ਹੋ ਜਾਂਦਾ, ਅਮਰ ਅਵਸਥਾ ਨੂੰ ਪ੍ਰਾਪਤ ਹੁੰਦਾ ਹੈ।
ਔਰ ਇਹਦੀ ਸਾਰੀ ਮੈਲ ਉਤਰ ਜਾਂਦੀ ਆ। ਐਸਾ ਸ਼ੁੱਧ ਮਨ, ਪਵਿੱਤਰ ਮਨ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੁੰਦਾ ਹੈ। ਜਦੋਂ ਦਿੱਤਾ ਹੋਇਆ ਸਵਾਸਾਂ ਦਾ ਸਮਾਂ ਸਮਾਪਤ ਹੁੰਦਾ ਹੈ, ਇਹ ਸਰੀਰ ਨੂੰ, ਸੰਸਾਰ ਨੂੰ ਛੱਡ ਕੇ ਜਾਂਦਾ ਹੈ, ਤੋ ਐਸਾ ਬਣਿਆ ਹੋਇਆ ਪਵਿੱਤਰ ਜੀਵਨ, ਸ਼ੁੱਧ ਮਨ, ਪਵਿੱਤਰ ਮਨ ਪਰਮਾਤਮਾ ਦੇ ਦਰ ਦੇ ਉੱਤੇ ਗੁਰੂ ਸਾਹਿਬ ਦੱਸ ਰਹੇ ਨੇ, ਆਓ ਬੈਠ ਆਦਰ ਸੁਭ ਦੇਊ। ਵੀ ਇਸ ਨੂੰ ਉਸ ਦਰਗਾਹ ਦੇ ਵਿੱਚ ਬੜਾ ਆਦਰ ਸਤਿਕਾਰ ਮਿਲਦਾ, ਮਾਣ ਮਿਲਦਾ ਹੈ, ਆਓ ਭਗਤ ਹੁੰਦੀ ਹੈ। ਤੋ ਇਸ ਕਰਕੇ ਗੁਰਮੁਖ ਪਿਆਰਿਓ, ਮਨ ਦੀ ਅਵਸਥਾ ਨੂੰ ਜਾਣਨ ਦੇ ਵਾਸਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਗਤ ਕਰੋ, ਗੁਰਬਾਣੀ ਪੜ੍ਹੋ, ਮਹਾਂਪੁਰਖਾਂ ਦੀ ਸੰਗਤ ਕਰੋ, ਜਿਨ੍ਹਾਂ ਨੇ ਆਪਣਾ ਜੀਵਨ ਕਮਾਇਆ ਹੋਇਆ ਹੈ। ਤਾਂ ਜਦੋਂ ਐਸੇ ਗੁਰਮੁਖਾਂ ਦੀ ਸੰਗਤ, ਗੁਰੂ ਸਾਹਿਬ ਦੀ ਸੰਗਤ ਵਿੱਚ ਆਪਾਂ ਆ ਕੇ ਅਭਿਆਸ ਕਰਦੇ ਹਾਂ, ਗੁਰਬਾਣੀ ਪੜ੍ਹਦੇ, ਸੁਣਦੇ, ਵਿਚਾਰਦੇ ਹਾਂ, ਤਾਂ ਸਾਡੇ ਮਨ ਦੇ ਵਿੱਚ ਵੀ ਇੱਕ ਚਾਅ ਪੈਦਾ ਹੁੰਦਾ ਹੈ, ਖੁਸ਼ੀ ਪੈਦਾ ਹੁੰਦੀ ਹੈ ਵੀ ਅਸੀਂ ਵੀ ਇਸ ਮਾਰਗ ਤੇ ਚੱਲ ਕੇ ਆਪਣੇ ਮਨੁੱਖੀ ਜਨਮ ਨੂੰ ਸਫਲ ਕਰਨ ਦਾ ਯਤਨ ਕਰੀਏ। ਸੋ ਸੰਗਤ ਤੋਂ ਬਿਨਾਂ ਸਾਰੇ ਪਾਸੇ ਅੰਧਕਾਰ ਛਾਇਆ ਹੋਇਆ, ਜਾਣੀ ਅਗਿਆਨਤਾ ਦਾ ਹਨੇਰਾ ਹੈ। ਸੰਗਤ ਦੇ ਵਿੱਚ ਆ ਕੇ ਸ਼ਬਦ ਦੇ ਦੁਆਰਾ ਆਪਣੇ ਅੰਦਰ ਬਾਹਰ ਜਦੋਂ ਪ੍ਰਕਾਸ਼ ਹੁੰਦਾ ਹੈ, ਤਾਂ ਸਾਨੂੰ ਪਤਾ ਲੱਗਦਾ ਵੀ ਇਹ ਸੰਸਾਰ ਅੰਦਰ ਅਸੀਂ ਕੁਝ ਸਮੇਂ ਵਾਸਤੇ ਆਏ ਹਾਂ ਤੇ ਜਿਸ ਕਾਰਨ ਆਪਾਂ ਸੰਸਾਰ 'ਚ ਆਏ ਹਾਂ, ਗੁਰੂ ਮਹਾਰਾਜ ਨੇ ਸਾਨੂੰ ਗੁਰਬਾਣੀ ਅੰਦਰ ਸਮਝਾਉਣਾ ਕੀਤਾ ਹੈ। ਜਾ ਕੋ ਆਇਓ ਸੋਈ ਬਿਹਾਜੋ, ਹਰ ਗੁਰ ਤੇ ਮਨਹਿ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨਾ ਹੋਏਗੋ ਫੇਰਾ। ਅਸੀਂ ਪਰਮੇਸ਼ਰ ਦਾ ਨਾਮ ਇਕੱਠਾ ਕਰਨ ਵਾਸਤੇ, ਨਾਮ ਧਨ ਨੂੰ ਇਕੱਠਾ ਕਰਨ ਵਾਸਤੇ ਆਏ ਹਾਂ, ਤੋ ਨਾਮ ਸਿਮਰਨ ਦੇ ਵਿੱਚ ਜੁੜਨਾ ਕਰੀਏ। ਆਓ ਸਾਰੇ ਇਸ ਤਰ੍ਹਾਂ ਅਭਿਆਸ ਕਰਨਾ ਹੈ। ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।